ਜਿਸ ਤਰ੍ਹਾਂ ਤੁਸੀਂ ਜਾਣਦੇ ਆ ਕਿ ਰਖੜੀ ਜਿਹੜੀ ਆ, ਕੱਲ੍ਹ ਨੂੰ ਰਖੜੀ ਆ ਗਈ ਆ, ਠੀਕ ਹੈ ਜੀ। ਸੂਟ ਸਾਡੇ ਕੋਲੋਂ ਬਹੁਤ ਵੈਰਾਈਟੀ ਆਈ ਹੋਈ ਆ, ਸ਼ਹਿਰ ਨਾਲੋਂ ਬੜੇ ਸਸਤੇ ਮਿਲਣਗੇ ਔਰ ਕੂਪਨ ਨੰਬਰ ਵੀ ਤੁਹਾਨੂੰ ਦਿੱਤੇ ਜਾਣਗੇ। ਜਦੋਂ ਤੁਸੀਂ ਇੱਕ ਸੂਟ ਖਰੀਦ ਲਓ, ਦੋ ਸੂਟ ਖਰੀਦ ਲਓ, ਤਿੰਨ ਸੂਟ ਖਰੀਦ ਲਓ, ਚਾਰ ਸੂਟ ਖਰੀਦ ਲਓ, ਨਾਲ ਤੁਹਾਨੂੰ ਕੂਪਨ ਦਿੱਤਾ ਜਾਏਗਾ। ਕੱਲ੍ਹ ਰਖੜੀ ਵਾਲੇ ਦਿਨ 12 ਵਜੇ ਇਨਾਮ ਕੱਢੇ ਜਾਣਗੇ। ਇਸ ਕਰਕੇ ਅੱਜ ਸ਼ਾਮ ਤੱਕ ਜਿਹੜੇ ਰਖੜੀ ਆ ਲੈ ਜਾਣਗੇ ਸੂਟ। ਆ ਦੇਖੋ ਜੀ, ਕਿੰਨਾ ਟੌਪ ਦਾ ਸੂਟ ਹੈਗਾ ਆ। ਆ ਦੇਖੋ, 300 ਰੁਪਏ ਦੇ ਵਿੱਚ ਸੂਟ ਆ ਇਹ। ਆ ਦੇਖੋ, 300 ਰੁਪਏ ਦਾ ਸੂਟ ਕੋਈ ਕਹਿ ਸਕਦਾ ਆ? ਬੜਾ ਵਧੀਆ ਟੌਪ ਦਾ ਸੂਟ ਆ ਜੀ। ਆ ਚੱਕੋ ਸੂਟ, ਤੁਸੀਂ ਦੇਖ ਸਕਦੇ ਆ, ਵੈਰਾਈਟੀ ਬਹੁਤ ਆਈ ਹੋਈ ਆ। ਆ ਲਓ, 300 ਰੁਪਏ ਦਾ ਸੂਟ, ਸ਼ਹਿਰ ਜਿਹੜਾ ਤੁਹਾਨੂੰ 500-600 ਰੁਪਏ ਦਾ ਮਿਲਦਾ ਆ। ਆ ਲਓ ਜੀ, ਵੈਰਾਈਟੀ ਬਹੁਤ ਹੈਗੀ ਆ ਔਰ ਸੂਟ ਜਿਹੜੇ ਆ, ਲਓ, 300 ਰੁਪਏ ਦੇ ਵਿੱਚ ਸਟਾਰਟਿੰਗ ਰੇਟ ਕਰ ਦਿੱਤਾ ਆ, 300 ਰੁਪਇਆ। ਇਹ ਵੀਡੀਓ ਨੂੰ ਜਿਹੜਾ 10 ਜਣਿਆਂ ਨੂੰ ਇਹ ਵੀਡੀਓ ਸ਼ੇਅਰ ਕਰੇਗਾ ਨਾ, 10 ਜਣਿਆਂ ਨੂੰ, ਤੇ ਆਪਣਾ ਨਾਂ ਲਿਖਾ ਦਊਗਾ ਸਾਨੂੰ, ਉਹਨੂੰ ਵੀ ਜਿਹੜਾ ਆ ਲੱਕੀ ਕੂਪਨ ਜਿਹੜਾ ਦਿੱਤਾ ਜਾਏ, ਉਹਦਾ ਵੀ ਲੱਕੀ ਕੂਪਨ ਅਸੀਂ ਪਾਵਾਂਗੇ। ਆਹ ਸੂਟ ਆ ਜਾਓ ਜੀ, ਦੇਖੋ, ਸ਼ਹਿਰ ਦੇ ਵਿੱਚ ਤੁਹਾਨੂੰ ਆਹ ਸੂਟ ਦੇਖੋ ਕਿੰਨਾ ਕਿੰਨਾ ਮਹਿੰਗਾ ਮਿਲਦਾ ਆ। ਪਿਓਰ ਕਾਟਨ ਦੇ ਸੂਟ ਆਏ ਆ, ਠੀਕ ਹੈ ਜੀ, ਔਰ ਪ੍ਰਾਈਜ਼ ਸਿਰਫ 400 ਰੁਪਏ। ਆਹ ਦੇਖੋ, ਸਿਰਫ 400 ਰੁਪਏ ਦੇ ਵਿੱਚ ਆ ਤੁਹਾਨੂੰ ਸੂਟ ਮਿਲੇਗਾ। ਇੱਧਰ ਆ ਜਾਓ, 400 ਰੁਪਏ 'ਚ ਤੇ ਨਾਲ ਮਿਲੇਗਾ ਤੁਹਾਨੂੰ ਟੋਕਨ ਮਿਲੇਗਾ। ਇਹਦੇ ਕਲਰ ਦੇਖ ਲਓ ਜੀ, ਇੱਦਾਂ ਨਹੀਂ ਵੀ ਪੰਜ ਚਾਰ ਸੂਟ ਰੱਖ ਲਏ। ਇਹ ਦੇਖੋ ਕਿੰਨਾ ਟੌਪ ਦਾ ਸੂਟ ਆ। 800-900 ਤੋਂ ਘੱਟ ਤੁਹਾਨੂੰ ਇਹ ਸ਼ਹਿਰ ਦੇ ਵਿੱਚ ਸੂਟ ਨਹੀਂ ਮਿਲਣਾ। ਇਹੀ ਸੂਟ ਲਿਜਾ ਕੇ ਸ਼ਹਿਰ ਤੋਂ ਤੁਸੀਂ ਰੇਟ ਪੁੱਛੋ, ਤੁਹਾਨੂੰ ਇਸ ਰੇਟ ਦਾ ਨਹੀਂ ਮਿਲਣਾ। ਸਾਡੇ ਕੋਲੋਂ ਸਿਰਫ ਤੁਹਾਨੂੰ 500 ਰੁਪਏ ਦੇ ਵਿੱਚ ਮਿਲ ਜਾਣਾ ਤੇ ਟੋਕਨ ਦੇਵਾਂਗੇ ਅਸੀਂ ਨਾਲ। ਟੋਕਨ ਤੁਹਾਨੂੰ ਨਾਲ ਹੀ ਦਿੱਤਾ ਜਾਊਗਾ। ਇੱਧਰ ਆ ਜਾਓ, ਆਹ ਦੇਖੋ ਕਿੰਨਾ ਹੀ ਸੂਟ ਦੀ ਵੈਰਾਈਟੀ ਵਧੀਆ ਆ, ਥੱਲੇ ਲੈਸ ਲੱਗੀ ਹੋਈ ਹੈਗੀ ਆ। ਸਿਰਫ ਇਹ ਸੂਟ ਮਿਲੇਗਾ ਤੁਹਾਨੂੰ 450 ਦਾ, 700-800 ਵਾਲਾ ਸੂਟ ਆ ਵੈਸੇ। ਇੱਧਰ ਦੇਖੋ ਕਿੰਨਾ ਵਧੀਆ ਸੂਟ ਹੈਗਾ, ਨਾਲ ਟੋਕਨ। ਆ 400 ਵਾਲੀ ਵੈਰਾਈਟੀ ਤੁਹਾਨੂੰ ਦਿਖਾ ਰਿਹਾ ਜੀ। ਆ 400 ਰੁਪਏ, ਆ 1200 ਦਾ ਸੂਟ ਦਿੰਦੇ ਆ ਆਹ। ਸਾਡੇ ਕੋਲ 600 ਰੁਪਏ ਦਾ ਤੇ ਨਾਲ ਆਫਰ ਰਖੜੀ ਸਪੈਸ਼ਲ, ਨਾਲ ਦਿੱਤਾ ਜਾਏਗਾ ਟੋਕਨ।
ਸੂਟ ਹੀ ਬਹੁਤ ਆ ਜੀ। ਹੁਣ ਆਹ ਦੇਖੋ, ਚੱਕੋ ਸੂਟ, ਕਿੰਨਾ ਵਧੀਆ ਸੂਟ ਹੈਗਾ, ਕਿੰਨੀ ਵਧੀਆ ਵੈਰਾਈਟੀ ਹੈਗੀ ਆ। 500 ਰੁਪਏ ਦੇ ਵਿੱਚ ਮਿਲੇਗਾ। ਸ਼ਹਿਰ ਤੁਹਾਨੂੰ ਇਹੀ ਸੂਟ 900-900 ਰੁਪਏ ਦਾ ਜਿਹੜਾ ਦਿੱਤਾ ਜਾਂਦਾ ਆ। ਕਲਰ ਦੇਖ ਲਓ ਕਿੰਨੇ ਹੈਗੇ ਇਹਦੇ ਵਿੱਚ, ਔਰ ਅਲੱਗ ਅਲੱਗ ਕਲਰ ਦੀ ਵੈਰਾਈਟੀ ਹੈਗੀ ਆ। ਸੂਟ ਜਿਹੜੇ ਹੈਗੇ ਆ, ਤੁਹਾਨੂੰ ਨਾਲ ਟੋਕਨ ਆ। ਅੱਜ ਸ਼ਾਮ ਤੱਕ ਤੁਸੀਂ ਸੂਟ ਖਰੀਦ ਲਓ। ਆਹ ਲਓ, 350 ਦਾ ਸੂਟ, ਇਹੀ ਤੁਹਾਨੂੰ 600 ਤੋਂ ਘੱਟ ਨਹੀਂ ਕਿਸੇ ਨੇ ਦੇਣਾ। 350 ਰੁਪਏ ਦੇ ਵਿੱਚ ਸਿਰਫ ਸੂਟ। ਵੈਰਾਈਟੀ ਦੇਖੋ ਕਿੰਨੀ ਵਧੀਆ ਆ। ਕਲਰ ਸਾਇਜ਼ ਤੁਹਾਨੂੰ ਦਿਖਾ ਦਿੱਤੇ ਆ। 400 ਰੁਪਏ ਦੇ ਵਿੱਚ ਸੂਟ। ਗੈਟਅਪ ਦੇਖੋ ਕਿੰਨਾ ਵਧੀਆ ਆ। ਔਰ ਬਹੁਤ ਸੂਟ ਆ ਵਿਕ ਰਿਹਾ। ਆਹ ਸੂਟ ਤਾਂ ਬਹੁਤ ਜ਼ਿਆਦਾ ਵਿਕ ਰਿਹਾ, ਸਾਨੂੰ ਬਾਰ-ਬਾਰ ਲੈ ਕੇ ਆਉਣਾ ਪਿਆ। 400 ਰੁਪਏ ਦੇ ਵਿੱਚ ਸੂਟ। ਔਰ ਤੁਸੀਂ ਦੇਖੋ, ਵੈਰਾਈਟੀ ਬਹੁਤ ਪਈ ਹੈਗੀ ਆ, ਕਿੰਨੀ ਕੁ ਅਸੀਂ ਤੁਹਾਨੂੰ ਦਿਖਾ ਸਕਦੇ ਹਾਂ, ਦਿਖਾ ਰਿਹਾ ਹਾਂ। 400 ਰੁਪਏ 'ਚ ਸੂਟ ਦੇਖੋ, ਕਿੰਨਾ ਟੌਪ ਦਾ ਸੂਟ ਆ, ਸਿਰਫ 400 ਰੁਪਏ ਦੇ ਵਿੱਚ। ਇਹੀ ਸੂਟ ਤੁਹਾਨੂੰ 700-800 ਦਾ, 900 ਦਾ ਸ਼ਹਿਰ ਵਿੱਚ ਦੇ ਦਿੰਦੇ ਆ, ਉਹਨਾਂ ਨੇ ਕਿਰਾਏ ਕੱਢਣੇ ਹੁੰਦੇ ਆ। ਵੈਸੇ ਆਹ ਦੇਖੋ, ਵੈਰਾਈਟੀ ਬਹੁਤ ਜ਼ਿਆਦਾ ਪਈ ਹੈਗੀ ਆ। ਅਸੀਂ ਮਤਲਬ ਇਕੱਲੇ ਇਕੱਲੇ ਦਾ ਤੁਸੀਂ ਇੱਥੇ ਆ ਕੇ ਪਤਾ ਕਰ ਸਕਦੇ ਆ। ਰੱਖੜੀ ਸਪੈਸ਼ਲ ਆ। ਰਾਤ ਦੇ ਅੱਜ 10 ਵਜੇ ਤੱਕ ਜਿਹੜੇ ਸੂਟ ਖਰੀਦ ਲੈਣਗੇ, ਉਹਨਾਂ ਨੂੰ ਟੋਕਨ ਨੰਬਰ ਨਾਲ ਮਿਲੇਗਾ। ਉਧਾਰ 1 ਰੁਪਈਆ ਵੀ ਨਹੀਂ ਕੀਤਾ ਜਾਵੇਗਾ। ਥੋਕ ਰੇਟ ਹੈਗੇ, ਥੋਕ ਰੇਟ ਤੇ ਅਸੀਂ ਇਹ ਸਾਰਾ ਮਾਲ ਦੇ ਰਹੇ ਹੈਗੇ ਆ। ਠੀਕ ਹੈ ਜੀ, ਰੱਖੜੀ ਸਪੈਸ਼ਲ ਆ। ਕੱਲ੍ਹ ਨੂੰ 12 ਵਜੇ ਜਿਹੜਾ ਆ ਇਹਦੇ ਪ੍ਰਾਈਜ਼ ਕੱਢੇ ਜਾਣਗੇ, ਇਨਾਮ ਕੱਢੇ ਜਾਣਗੇ। 50 ਇਨਾਮ ਕੱਢਣੇ ਆ ਅਸੀਂ। ਜਿਹੜਾ ਇਹ ਸਾਡੀ ਵੀਡੀਓ ਨੂੰ 11 ਜਣਿਆਂ ਨੂੰ ਸ਼ੇਅਰ ਕਰੂੰਗਾ ਜਾਂ 10 ਜਣਿਆਂ ਨੂੰ ਸ਼ੇਅਰ ਕਰੇਗਾ ਤੇ ਸਾਨੂੰ ਆਪਣਾ ਜਿਹੜਾ ਸਕਰੀਨ ਤੇ ਅਸੀਂ ਨੰਬਰ ਦਿੱਤਾ ਆ, ਉਹਦੇ ਉੱਪਰ ਸਾਨੂੰ ਫੋਨ ਕਰ ਦੇਗਾ, ਸਕਰੀਨਸ਼ਾਟ ਭੇਜੇਗਾ ਕਿ ਇੰਨੇ ਬੰਦਿਆਂ ਨੂੰ ਅਸੀਂ ਸ਼ੇਅਰ ਕਰ ਦਿੱਤੀ ਆ। ਤੁਹਾਡਾ ਵੀ ਟੋਕਨ ਜਿਹੜਾ ਅਸੀਂ ਰਾਤੋਂ ਰਾਤ ਲਿਖ ਲਵਾਂਗੇ। ਕੱਲ੍ਹ ਨੂੰ ਪੂਰੇ 12 ਵਜੇ ਲਾਈਵ ਇਨਾਮ ਕੱਢੇ ਜਾਣਗੇ, ਜਿਸ ਦੇ ਵਿੱਚ ਗਲੇ ਦੇ ਹਾਰ ਸੈੱਟ, ਉਸ ਤੋਂ ਇਲਾਵਾ ਸੂਟ, ਉਸ ਤੋਂ ਇਲਾਵਾ ਬਿਊਟੀ ਪ੍ਰੋਡਕਟ, ਫੇਸ਼ੀਅਲ ਕਿੱਟਾਂ, ਜਿਹਦੀ ਕੀਮਤ ਹੈ 580 ਰੁਪਏ, 500 ਤੋਂ ਉੱਪਰ ਹਰ ਇੱਕ ਦੀ ਕੀਮਤ ਤੁਹਾਨੂੰ ਬਾਜ਼ਾਰ ਦੇ ਵਿੱਚ ਮਿਲਦੀ ਆ, ਉਹ ਵੀ ਪ੍ਰਾਈਸ ਦੇ ਵਿੱਚ 7, 8, 10 ਅਸੀਂ ਕੱਢਾਂਗੇ। ਕਹਿਣ ਦਾ ਮਤਲਬ ਜਵੈਲਰੀ, ਹਰ ਚੀਜ਼ ਜਿਹੜੀ ਆ ਕਿ ਤੁਹਾਨੂੰ ਮਿਲ ਰਹੀ ਹੈਗੀ ਆ। ਜਿਹੜਾ ਸਾਡੇ ਕੋਲ ਕੱਲ੍ਹ ਜਦੋਂ ਅਸੀਂ ਇਨਾਮ ਕੱਢਣੇ ਆ, ਉਹ ਨਹੀਂ ਆ ਸਕਦੇ, ਲਾਈਵ ਦੇ ਉੱਪਰ ਬਹਿ ਕੇ ਦੇਖ ਸਕਦੇ ਆ ਕਿ ਤੁਹਾਡੀ ਪਰਚੀ ਪਾਈ ਜਾਂ ਨਹੀਂ ਪਾਈ। ਪੂਰੇ 12 ਵਜੇ ਕੱਲ੍ਹ ਕਸ਼ਮੀਰੀ ਕੈਂਥ ਫੇਸਬੁੱਕ ਤੇ ਉਹ ਤੁਸੀਂ ਲਾਈਵ ਦੇਖ ਸਕੋਗੇ। ਠੀਕ ਹੈ ਜੀ। ਤੇ ਇਹਨੂੰ ਜਿਹੜਾ ਵੀ 10 ਬੰਦਿਆਂ ਨੂੰ ਇਹਨੂੰ ਸ਼ੇਅਰ ਕਰੂੰਗਾ ਸਾਡੀ ਇਸ ਵੀਡੀਓ ਨੂੰ, ਮਤਲਬ ਆਪਣੇ ਪਰਿਵਾਰ 'ਚ ਨਹੀਂ ਕਰਨੀ ਵੀ ਤੁਹਾਡੇ ਪਰਿਵਾਰ ਵਿੱਚ 10 ਮੈਂਬਰ ਆ ਘਰ ਦੇ, ਘਰ ਦੇ ਅੰਦਰ ਜਿਹੜੇ ਤੁਹਾਡੇ ਮੋਬਾਈਲ ਆ ਉਹਨਾਂ ਨੂੰ ਨਹੀਂ, ਕਿਉਂਕਿ ਅਸੀਂ ਸਾਰੀ ਵੈਰੀਫਿਕੇਸ਼ਨ ਕਰ ਲਈਦੀ ਹੈਗੀ ਆ। ਤੇ ਜੇ ਅਦਰ ਤੁਸੀਂ ਕਰੋਗੇ ਆਪਣੇ ਸਹੇਲੀਆਂ ਨੂੰ, ਦੋਸਤਾਂ ਮਿੱਤਰਾਂ ਨੂੰ ਜਾਂ ਹੋਰਨਾਂ ਨੂੰ ਕਰੋਗੇ, ਰਖੜੀ ਸਪੈਸ਼ਲ ਆਫਰ ਹੈਗੀ ਆ, ਲੱਗ ਗਈ ਹੈਗੀ ਆ। ਸਿਰਫ ਤੇ ਸਿਰਫ ਬਹੁਤ ਘੱਟ ਰੇਟ ਤੇ ਸੂਟ ਮਿਲਦੇ ਹੈਗੇ ਆ, ਕੋਟਨ ਦੇ ਸੂਟ ਹੈਗੇ ਆ, ਵਧੀਆ ਸੂਟ ਹੈਗੇ ਆ। ਸੋ ਸਕਰੀਨ ਤੇ ਦਿੱਤੇ ਗਏ ਨੰਬਰ ਦੇ ਉੱਪਰ ਤੁਸੀਂ ਕੰਟੈਕਟ ਕਰਨਾ ਹੈਗਾ। ਪ੍ਰਾਈਜ਼ ਜਿਹੜੇ ਆ ਕੱਲ੍ਹ ਨੂੰ 12 ਵਜੇ ਕੱਢੇ ਜਾਣਗੇ। ਕਸ਼ਮੀਰੀ ਕੈਂਥ ਪੱਤਰਕਾਰ ਰਜਨੀ ਬਾਲਾ ਗਰਚਾ।